ਭਗਤ ਵਚਨ ਹੋਇਆ, ਮਾਇਆ ਅਰਦਾਸ ਹੋਈ ਹੈ। ਗੁਰੂ ਸਾਹਿਬ ਕਿਰਪਾ ਕਰਨ, ਜਿਨ੍ਹਾਂ ਪਰਿਵਾਰਾਂ ਦੇ ਬੱਚੇ ਵਿਦੇਸ਼ਾਂ ਦੀ ਧਰਤੀ ਤੇ ਆ, ਦਾਤਾ ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣ, ਚੜ੍ਹਦੀ ਕਲਾ ਵਾਲਾ ਜੀਵਨ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ। ਸਾਡੇ ਸਤਿਕਾਰਯੋਗ ਚਾਚਾ ਜੀ ਮੇਰੇ ਨਾਲ ਸਾਥ ਦੇ ਨੇ, ਵੀਰ ਜਰਨੈਲ ਸਿੰਘ ਜੀ, ਉਹਨਾਂ ਦੇ ਚਾਚਾ ਜੀ।
ਸੋਹਣੇ ਤੂੰ ਦਿਲ ਸੋਹਣੇ ਤੂੰ ਸਾਨੂੰ ਸੋਹਣੇ ਤੂੰ ਸਾਰੇ ਨਿਹਾਲ ਕਰਦੇ। ਸੰਸਾਰ ਅੰਦਰ, ਸੰਸਾਰ ਅੰਦਰ ਜੋਗੀ ਕਮਾਂ ਦੀ ਘਟਾ ਨਾ ਟਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਨੇ ਸਾਰੇ ਜੱਗ ਨੂੰ ਸੱਚ।
ਇਲਾਕੇ ਦੀ ਸੰਗਤ ਵੱਲੋਂ ਮਹਾਨ ਉਦਮ ਔਰ ਉਪਰਾਲੇ ਕੀਤੇ ਗਏ ਨੇ। ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਆਪਾਂ ਪਹਿਲੇ ਪੜਾਅ ਦੇ ਉੱਪਰ ਪਹੁੰਚੇ ਹਾਂ। ਨਾਲ ਨਾਲ ਆਪਾਂ ਜਲ ਪਾਣੀ ਛਕੀਏ, ਗੁਰੂ ਕੇ ਲੰਗਰ ਵਰਤਾਏ ਜਾ ਰਹੇ ਆ ਸੇਵਾਦਾਰਾਂ ਵੀਰਾਂ ਵੱਲੋਂ। ਪੜਾਅ ਵਾਲੀ ਸੰਗਤ।
ਨਹੀਂ, ਏਦਾਂ ਦਾ ਗੁੱਸਾ ਕੱਢ ਤੇ ਲੈ ਦਿੰਦੇ ਆ।
ਨਹੀਂ, ਆਵੇ ਆਵੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿਗੁਰ ਨਾਨਕ।
ਦੇਵ ਸਤਿਗੁਰ ਨਾਨਕ ਦੇਵ, ਦੇਵ ਦੇਵੀ ਸਭ ਧਿਆਵੈ, ਸਭ ਧਿਆਵੈ। ਦੇਵ ਦੇਵੀ ਸਭ ਧਿਆਵੈ, ਦੇਵ ਦੇਵੀ ਸਭ।